ਵਕਤ ਦਾ ਕੁਝ ਅਜਿਹਾ ਹੇਰ-ਫੇਰ ਚੱਲ ਰਿਹਾ ਹੈ ਕਿ ਕਿਸਾਨ ਨੂੰ ਹਰ ਪਾਸਿਓਂ ਜਿਹੜੀ ਆ ਉਹ ਮਾਰ ਜਿਹੜੀ ਆ ਝੱਲਣੀ ਪੈ ਰਹੀ ਆ। ਆਹ ਜਿਹੜੀ ਬਰਫ਼ਬਾਰੀ ਜਾਂ ਕਹਿ ਲਓ ਐਹਣ ਪੈ ਰਹੀ ਆ, ਬਰਫ਼ ਦੇ ਗੋਲੇ ਜਿਹੜੇ ਆ ਇਹ ਡਿੱਗ ਰਹੇ ਆ। ਇਹ ਕੱਲ੍ਹ ਸ਼ਾਮ ਦੇ ਵੇਲੇ ਪਿੰਡ ਕੋਟ ਬਾਲਾ, ਸਰਸਾ ਨੰਗਲ, ਭਰਤਗੜ੍ਹ, ਰੋਪੜ ਵਿਖੇ ਸ਼ਾਮ ਦੇ 5 ਵਜੇ ਇਹ ਹਨੇਰੀ ਝੱਖੜ ਦੇ ਦੌਰਾਨ ਬਹੁਤ ਜਿਹੜਾ ਇਹ ਐਹਣ ਪਈ, ਫਸਲਾਂ ਜਿਹੜੀਆਂ ਆ ਉਹ ਬਹੁਤ ਜ਼ਿਆਦਾ ਤਬਾਹ ਹੋ ਗਈਆਂ। ਕਿਸੇ ਪਾਸੇ ਅੱਗ ਦਾ ਕਹਿਰ, ਕਿਸੇ ਪਾਸੇ ਮੀਂਹ ਦਾ ਕਹਿਰ ਤੇ ਆਹ ਜਿਹੜਾ ਅਵੱਲਾ ਕਹਿਰ ਆ, ਇਸ ਕਹਿਰ ਨੇ ਕਿਸਾਨ ਨੂੰ ਬਿਲਕੁਲ ਤਹਿਸ ਨਹਿਸ ਕਰਕੇ ਰੱਖ ਦਿੱਤਾ। ਕੁਝ ਕਿਸਾਨ ਤਾਂ ਅਜਿਹੇ ਵੀ ਆ ਕਿ ਉਹ ਰੋਪੜ ਵਿਖੇ ਦੌਰੇ ਇਲਾਜ ਹਸਪਤਾਲ ਦੇ ਵਿੱਚ ਨੇ। ਕਈਆਂ ਨੂੰ ਜਿਵੇਂ ਕੋਈ ਸਦਮੇ ਦੀ ਵਜ੍ਹਾ ਦੇ ਨਾਲ ਵੀ ਕਈਆਂ ਨੂੰ ਪ੍ਰੋਬਲਮ ਆਈ ਆ। ਤੇ ਵਾਕਈ ਗੱਲ ਜਿਹੜੀ ਆ ਇਹ ਸਦਮੇ ਵਾਲੀ ਆ ਕਿ ਜਦੋਂ ਕਿਸੇ ਦੀ ਪੱਕੀ ਹੋਈ ਕਣਕ ਦੇ ਉੱਤੇ ਐਹਣ ਐਦਾਂ ਪੈ ਜਾਵੇ ਤੇ ਬਚਦਾ ਕੱਖ ਨਹੀਂ ਹੈਗਾ। ਦੇਖੋ, ਪਪੂਲਰਾਂ ਦੀਆਂ ਜਿਹੜੀਆਂ ਟਾਹਣੀਆਂ ਆ, ਉਹ ਵੀ ਤੋੜ ਤੋੜ ਕੇ ਥੱਲੇ ਇਹ ਸੁੱਟ ਦਿੱਤੀਆਂ ਕਿ ਕਿੰਨੀ ਕੁ ਐਹਣ ਪਈ ਹੋਊਗੀ, ਤੁਸੀਂ ਅੰਦਾਜ਼ਾ ਲਾ ਸਕਦੇ ਆ। ਜਿਵੇਂ ਇੱਕ ਤਰ੍ਹਾਂ ਸ਼ਿਮਲੇ ਦੇ ਵਿੱਚ ਕਹਿ ਲਈਏ ਇਦਾਂ ਦੀ ਬਰਫ਼ਬਾਰੀ ਤਾਂ ਹੁੰਦੀ ਦੇਖੀ ਆ, ਪਰ ਰੋਪੜ ਵਰਗੇ ਜ਼ਿਲ੍ਹੇ ਦੇ ਵਿੱਚ ਇਦਾਂ ਦੀ ਬਰਫ਼ਬਾਰੀ ਹੋ ਜਾਣੀ, ਇਹ ਬਹੁਤ ਮੰਦਭਾਗੀ ਜਿਹੜੀ ਇਹ ਘਟਨਾ ਹੈ। ਪਰ ਕੁਦਰਤ ਦੀ ਇਹ ਕਰੋਪੀ ਆ, ਇਹਦੇ ਅੱਗੇ ਕਿਸੇ ਦਾ ਵੱਸ ਜਿਹੜਾ ਆ ਉਹ ਨਹੀਂ ਚੱਲਦਾ। ਆ ਬੱਚੇ ਉੱਪਰੋਂ ਬਰਫ਼ ਜਿਹੜੀ ਆ ਉਹ ਚੱਕ ਕੇ ਇਹ ਥੱਲੇ ਸੁੱਟਦੇ ਆ। ਬੱਚਿਆਂ ਨੂੰ ਕੀ ਪਤਾ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ, ਭਵਿੱਖ ਕਿਵੇਂ ਦਾ, ਜਾਂ ਕਹਿ ਲਓ ਕਿ ਕੀ ਬੀਤੀ ਆ ਮਾਂ-ਬਾਪ ਦੇ ਉੱਤੇ, ਛੋਟੇ ਬੱਚੇ ਜਿਹੜੇ ਆ ਉਹ ਨਹੀਂ ਜਾਣਦੇ। ਪਰ ਇੱਕ ਸੁਘੜ ਸਿਆਣਾ ਜਿਹੜਾ ਕਿਸਾਨ ਆ ਉਹ ਜਾਣਦਾ ਕਿ ਇਹਦਾ ਜਿਹੜਾ ਨਤੀਜਾ, ਇਹਦਾ ਐਂਡ ਜਿਹੜਾ ਆ ਉਹ ਕੀ ਹੋਣ ਵਾਲਾ। ਜਿਹੜੇ ਕਿਸਾਨ ਦੇ ਹਰ ਤਰ੍ਹਾਂ ਦੇ ਸੁਪਨੇ ਆ ਉਹ ਚਕਨਾਚੂਰ ਹੋ ਕੇ ਰਹਿ ਜਾਂਦੇ ਆ।